ਹੁਣ ਦੁੱਖ ਆਉਣ ਸਾਰ ਹੀ ਫਾਈਲਾਂ ਫਰੋਲੀਆਂ, ਐਡਾ ਦੁੱਖ ਹੋਇਆ, ਓਏ ਤੇਰੀ ਓਏ, ਇਹ ਤਾਂ ਖਾ ਗਏ ਯਾਰ ਇਹਦਾ ਸਮਾਜ, ਖਾਸ ਤੌਰ ਤੇ ਦਲਿਤ ਸਮਾਜ ਨੂੰ। ਖਾ ਕੌਣ ਗਏ? ਉਹ ਵੀ ਦਲਿਤ। ਉਹ ਤੇਰੀ, ਮੈਂ ਕਿਹਾ ਇਹ ਦੁੱਖ ਦੀ ਗੱਲ ਹੈ ਯਾਰ। ਬਾਈ ਜੀ, ਬਾਅਦ ਚ ਫੜਾ ਦਿਓ ਆਪ ਪੇਪਰ ਜਿਹੜਾ ਫੜਾਉਣਾ ਹੈ ਨਾ, ਬਾਅਦ ਚ ਫੜਾ ਦਿਓ ਨਾ, ਐਂ ਕਰੀ ਜਾਓਗੇ 40 ਮਿੰਟ। ਹੁਣੀ ਫੜਾਓ, ਚਲੋ ਆਰਾਮ ਨਾਲ ਬਹਿ ਕੇ ਹੁਣ ਸੁਣ ਲਾ। ਹਾਂ, ਐਂ ਕਰੀ ਜਾਣਾ ਗੱਲ। ਲੈ ਮੈਨੂੰ ਫੜਾ ਦੇ। ਫੋਨ ਨੰਬਰ ਨਹੀਂ ਹੈਗਾ ਇਹ ਤੇ। ਹਾਂ, ਉਹ ਲਿਖ ਨਾ ਫਿਰ, ਤੈਨੂੰ ਫੋਨ ਕਰਾਂਗੇ ਮੁੱਖ ਮੰਤਰੀ ਦਫ਼ਤਰ ਚੋਂ ਸ਼ਾਮ ਤੱਕ। ਕੋਈ ਨਹੀਂ। ਹੁਣ ਦੁੱਖ ਆਉਣ ਸਾਰ ਹੀ ਫਾਈਲਾਂ ਫਰੋਲੀਆਂ, ਐਡਾ ਦੁੱਖ ਹੋਇਆ, ਓਏ ਤੇਰੀ ਓਏ, ਇਹ ਤਾਂ ਖਾ ਗਏ ਯਾਰ ਇਹਦਾ ਸਮਾਜ, ਖਾਸ ਤੌਰ ਤੇ ਦਲਿਤ ਸਮਾਜ ਨੂੰ। ਖਾ ਕੌਣ ਗਏ? ਉਹ ਵੀ ਦਲਿਤ। ਉਹ ਤੇਰੀ, ਮੈਂ ਕਿਹਾ ਇਹ ਦੁੱਖ ਦੀ ਗੱਲ ਹੈ ਯਾਰ। ਬਾਈ ਜੀ, ਬਾਅਦ ਚ ਫੜਾ ਦਿਓ ਆਪ ਪੇਪਰ ਜਿਹੜਾ ਫੜਾਉਣਾ ਹੈ ਨਾ, ਬਾਅਦ ਚ ਫੜਾ ਦਿਓ ਨਾ, ਐਂ ਕਰੀ ਜਾਓਗੇ 40 ਮਿੰਟ। ਹੁਣੀ ਫੜਾਓ, ਚਲੋ ਆਰਾਮ ਨਾਲ ਬਹਿ ਕੇ ਹੁਣ ਸੁਣ ਲਾ। ਹਾਂ, ਐਂ ਕਰੀ ਜਾਣਾ ਗੱਲ। ਲੈ ਮੈਨੂੰ ਫੜਾ ਦੇ। ਫੋਨ ਨੰਬਰ ਨਹੀਂ ਹੈਗਾ ਇਹ ਤੇ। ਹਾਂ, ਉਹ ਲਿਖ ਨਾ ਫਿਰ, ਤੈਨੂੰ ਫੋਨ ਕਰਾਂਗੇ ਮੁੱਖ ਮੰਤਰੀ ਦਫ਼ਤਰ ਚੋਂ ਸ਼ਾਮ ਤੱਕ। ਕੋਈ ਨਹੀਂ।
Subscribe to One India channel and never miss an update.